Diljit Dosanjh ਦਾ ਆਪਣਾ ਨਗਰ ਹੈ, ਇੱਥੇ ਉਹ ਖੇਡਿਆ, ਪਲਿਆ, ਬੜਾ ਹੋਇਆ। ਸੋ ਅਸੀਂ ਉਸ ਦੇ ਨਗਰ ਅੱਜ ਆਏ ਹਾਂ। ਉਹਦੇ ਨਗਰ ਆ ਕੇ ਉਹ ਜਿਹੜੇ ਕਲਾਕਾਰ ਉਹਦਾ ਵਿਰੋਧ ਕਰ ਰਹੇ ਆ, ਮੀਕਾ ਸਿੰਘ ਵਰਗੇ ਔਰ ਗੁਰੂ ਰੰਧਾਵਾ ਵਰਗੇ, ਬੀ ਪਾਰਕ ਵਰਗੇ, ਉਹਨਾਂ ਦਾ ਅੱਜ ਇੱਥੇ ਪੁਤਲਾ ਫੂਕਿਆ ਗਿਆ। ਤਾਂ ਤੁਸੀਂ ਕਹਿੰਦੇ Diljit Dosanjh ਨੂੰ ਮਾਫੀ ਮੰਗੇ, ਇਹ Punjab ਤੋਂ, ਪੰਜਾਬੀਅਤ ਤੋਂ ਤਾਂ ਸਿੱਖਾਂ ਤੋਂ ਮਾਫੀ ਮੰਗਣ, ਜਿਹੜੇ ਇੱਕ ਸਾਜ਼ਿਸ਼ ਦੇ ਤਹਿਤ, ਕਿਉਂਕਿ ਇਹਦੇ ਬ- ਪਿੱਛੇ ਵੱਡੀ ਸਾਜ਼ਿਸ਼ ਹੈ। ਇੱਕ ਪਾਸੇ ਤਾਂ ਨਰਿੰਦਰ ਮੋਦੀ ਜੀ Diljit Dosanjh ਨੂੰ ਜੱਫੀਆਂ ਪਾਉਂਦੇ ਨੇ, ਇੱਕ ਭਾਰਤ ਸਰਕਾਰ ਦਾ ਜਿਹੜਾ ਸੈਂਸਰ ਬੋਰਡ ਹੈ ਉਹ ਉਹਦੀ ਫਿਲਮ ਨੂੰ ਰਿਲੀਜ਼ ਕਰਨ ਤੋਂ ਇਨਕਾਰੀ ਕਰ ਰਿਹਾ। ਤਾਂ ਮੈਂ ਪੁੱਛਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਏਸ਼ੀਆ ਲੈਵਲ ਤੇ ਮੈਚ ਹੋਣੇ ਕ੍ਰਿਕਟ ਦੇ, ਔਰ ਉਹਦੇ ਵਿੱਚ ਦੋਨਾਂ ਦੇਸ਼ਾਂ ਦੀਆਂ ਟੀਮਾਂ ਨੇ ਖੇਡਣਾ ਹੈ ਔਰ ਉਹਨਾਂ ਨੇ ਜੱਫੀਆਂ ਪਾਉਣੀਆਂ, ਫਿਰ ਉੱਥੇ ਵੀ ਤੁਸੀਂ ਵਿਰੋਧ ਕਰੋਗੇ?
ਅਸੀਂ ਇਸ ਵਕਤ ਮੌਜੂਦ ਹਾਂ Diljit Dosanjh ਦੇ ਪਿੰਡ DosanjhKalan ਦੇ ਵਿੱਚ, ਜਿੱਥੇ ਅੱਜ Diljit Dosanjh ਦੇ ਹੱਕ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੁਆਬਾ ਨਿੱਤਰੀ ਹੈ ਤੇ ਉਹਨਾਂ ਦੇ ਪਿੰਡ ਦੇ ਵਿੱਚ ਜਿਹੜਾ ਪੁਤਲਾ ਵੀ ਫੂਕਿਆ ਗਿਆ ਹੈ। ਸਾਡੇ ਨਾਲ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਰਾਏ ਹੋਣੀ ਮੌਜੂਦ ਹੈ। ਰਾਏ ਸਾਹਿਬ, ਕਾਫੀ ਵਿਵਾਦ ਚੱਲ ਰਿਹਾ ਹੈ ਇਹਨੂੰ ਲੈ ਕੇ, ਫਿਲਮ ਜਿਹੜੀ ਹੈ ਬੈਨ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਬਾਕੀ ਮੁਲਕਾਂ ਦੇ ਵਿੱਚ ਗੱਲ ਕੀਤੀ ਜਾਵੇ ਤੇ ਕਰੋੜਾਂ ਰੁਪਏ ਦੀ ਕਮਾਈ ਵੀ ਕੀਤੀ ਹੈ ਤੇ Diljit Dosanjh ਦੇ ਹੱਕ ਦੇ ਵਿੱਚ ਆਏ ਆ, ਪਰ ਕੁਝ ਵਿਰੋਧ ਦੇ ਵਿੱਚ ਵੀ ਉਤਰੇ ਆ। ਤੁਹਾਡੇ ਜਥੇਬੰਦੀ ਅੱਜ ਹੱਕ ਦੇ ਵਿੱਚ ਉਤਰੀ ਹੈ ਤੇ ਉਹਦੇ ਜੱਦੀ ਪਿੰਡ ਵਿੱਚ ਅੱਜ ਤੁਸੀਂ ਖੜੇ ਆ।
ਬਿਲਕੁਲ, ਇਹ Diljit Dosanjh ਦਾ ਆਪਣਾ ਨਗਰ ਹੈ, ਇੱਥੇ ਉਹ ਖੇਡਿਆ, ਪਲਿਆ, ਬੜਾ ਹੋਇਆ। ਸੋ ਅਸੀਂ ਉਸ ਦੇ ਨਗਰ ਅੱਜ ਆਏ ਹਾਂ। ਉਹਦੇ ਨਗਰ ਆ ਕੇ ਉਹ ਜਿਹੜੇ ਕਲਾਕਾਰ ਉਹਦਾ ਵਿਰੋਧ ਕਰ ਰਹੇ ਆ, ਮੀਕਾ ਸਿੰਘ ਵਰਗੇ ਔਰ ਗੁਰੂ ਰੰਧਾਵਾ ਵਰਗੇ, ਬੀ ਪਾਰਕ ਵਰਗੇ, ਉਹਨਾਂ ਦਾ ਅੱਜ ਇੱਥੇ ਪੁਤਲਾ ਫੂਕਿਆ ਗਿਆ। ਔਰ Diljit Dosanjh ਦੇ ਨਗਰ ਵਾਸੀਆਂ ਨੂੰ, Diljit Dosanjh ਨੂੰ ਇਹ ਦੱਸਣ ਆਏ ਆ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਸਮੁੱਚੀ ਕਿਸਾਨ ਜਥੇਬੰਦੀਆਂ ਉਹਦੇ ਨਾਲ ਡਟ ਕੇ ਖੜੀਆਂ। ਸੋ ਇਸ ਕਰਕੇ ਅਸੀਂ ਉਹਨਾਂ ਦਾ ਪੁਤਲਾ ਫੂਕਿਆ, ਉਹਨਾਂ ਦੇ ਅੱਜ ਪੁਤਲੇ ਦੇ ਛਿੱਤਰ ਵੀ ਭਰਾਏ ਆ ਵੀ ਭਾਈ ਜਿਹੜਾ ਤੁਸੀਂ ਕਹਿੰਦੇ Diljit Dosanjh ਨੂੰ ਮਾਫੀ ਮੰਗੇ, ਇਹ Punjab ਤੋਂ, ਪੰਜਾਬੀਅਤ ਤੋਂ ਤਾਂ ਸਿੱਖਾਂ ਤੋਂ ਮਾਫੀ ਮੰਗਣ, ਜਿਹੜੇ ਇੱਕ ਸਾਜ਼ਿਸ਼ ਦੇ ਤਹਿਤ, ਕਿਉਂਕਿ ਇਹਦੇ ਬ- ਪਿੱਛੇ ਵੱਡੀ ਸਾਜ਼ਿਸ਼ ਹੈ। ਇੱਕ ਪਾਸੇ ਤਾਂ ਨਰਿੰਦਰ ਮੋਦੀ ਜੀ Diljit Dosanjh ਨੂੰ ਜੱਫੀਆਂ ਪਾਉਂਦੇ ਨੇ, ਇੱਕ ਭਾਰਤ ਸਰਕਾਰ ਦਾ ਜਿਹੜਾ ਸੈਂਸਰ ਬੋਰਡ ਹੈ ਉਹ ਉਹਦੀ ਫਿਲਮ ਨੂੰ ਰਿਲੀਜ਼ ਕਰਨ ਤੋਂ ਇਨਕਾਰੀ ਕਰ ਰਿਹਾ, ਦੇਰੀ ਕਰ ਰਿਹਾ। ਸੋ ਮੈਂ ਇਹ ਗੱਲ ਕਵਾਂ ਕਿ ਇਹਦੇ ਵੱਡੇ ਜਿਹੜੀ ਮਗਰ ਵੱਡੀ ਸਾਜ਼ਿਸ਼ ਹੈ, ਜਿਹੜਾ ਦੋਹਰਾ ਚਿਹਰਾ ਹੈ ਬੀਜੇਪੀ ਦਾ, ਭਾਰਤ ਸਰਕਾਰ ਦਾ, ਉਹ ਸਾਹਮਣੇ ਨਜ਼ਰ ਆ ਰਿਹਾ, ਕਿਉਂਕਿ Punjab ਤੇ ਪੰਜਾਬੀਅਤ ਦਾ ਉਹਨੇ ਸਿਰ ਉੱਚਾ ਕੀਤਾ, ਸਿੱਖਾਂ ਨੇ ਸਿੱਖਾਂ ਦਾ ਸਿਰ ਉੱਚਾ ਕੀਤਾ, ਦਸਤਾਰ ਪੂਰੇ ਵਰਲਡ 'ਚ ਉੱਚੀ ਕੀਤੀ, ਉਹਨੂੰ ਟਾਰਗੇਟ ਕਰਕੇ ਉਹਦੀ ਫਿਲਮ ਨੂੰ ਜਿਹੜਾ ਰਿਲੀਜ਼ ਹੋਣ ਤੋਂ ਰੋਕਿਆ ਜਾ ਰਿਹਾ। ਨਹੀਂ ਤਾਂ ਮੈਂ ਪੁੱਛਣਾ ਚਾਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਏਸ਼ੀਆ ਲੈਵਲ ਤੇ ਮੈਚ ਹੋਣੇ ਕ੍ਰਿਕਟ ਦੇ, ਔਰ ਉਹਦੇ ਵਿੱਚ ਦੋਨਾਂ ਦੇਸ਼ਾਂ ਦੀਆਂ ਟੀਮਾਂ ਨੇ ਖੇਡਣਾ ਹੈ ਔਰ ਉਹਨਾਂ ਨੇ ਜੱਫੀਆਂ ਪਾਉਣੀਆਂ, ਫਿਰ ਉੱਥੇ ਵੀ ਤੁਸੀਂ ਵਿਰੋਧ ਕਰੋਗੇ? ਅੱਜ ਪੰਜ ਸੌ ਟਰੱਕ ਜਿਹੜਾ ਉਧਰੋਂ ਡਰਾਈ ਫਰੂਟ ਦਾ ਪਾਕਿਸਤਾਨ ਦੀ ਤਰਫੋਂ ਬਾਰਡਰ ਤੋਂ ਲੰਘ ਕੇ ਆਇਆ, ਉਹ ਵਪਾਰੀਆਂ ਦਾ ਮਾਲ ਸੀ, ਕੀ ਉਹਦਾ ਵੀ ਵਿਰੋਧ ਕਰੋਗੇ? ਉਹਦਾ ਕੋਈ ਵਿਰੋਧ ਨਹੀਂ। ਫਿਰ ਕੇਵਲ ਤੇ ਕੇਵਲ ਇੱਕ ਦਸਤਾਰਧਾਰੀ ਨੂੰ ਦੇਖਦੇ ਹੋਏ, ਪੰਜਾਬੀ ਨੂੰ ਦੇਖਦੇ ਹੋਏ, ਪੰਜਾਬੀਅਤ ਨੂੰ ਦੇਖਦੇ ਹੋਏ ਉਹਨੂੰ ਟਾਰਗੇਟ ਕਰਕੇ ਉਹਦੀ ਫਿਲਮ ਨੂੰ ਬੈਨ ਕਰਨ ਦੀ ਜਿਹੜਾ ਇੱਕ ਸਾਜ਼ਿਸ਼ ਘੜਨੀ, ਇਹ ਬਿਲਕੁਲ ਕਤਈ ਬਰਦਾਸ਼ਤ ਨਹੀਂ ਕਰਾਂਗੇ। ਭਾਰਤ ਸਰਕਾਰ ਨੂੰ ਅਪੀਲ ਕਰਦੇ ਹਾਂ ਆਪਦੇ ਮਾਧਿਅਮ ਰਾਹੀਂ ਕਿ ਤੁਰੰਤ ਉਹਦੀ ਫਿਲਮ ਰਿਲੀਜ਼ ਕੀਤੀ ਜਾਵੇ, ਨਹੀਂ ਤਾਂ ਫਿਰ ਭਾਰਤ ਸਰਕਾਰ ਦੇ ਵੀ ਪੁਤਲੇ ਫੂਕਣੇ ਸ਼ੁਰੂ ਹੋ ਜਾਣਗੇ।
ਰਾਏ ਸਾਹਿਬ, ਜਦੋਂ ਵੀ ਆਪਾਂ ਸਟੇਜ ਅਕਸਰ ਦੇਖਦੇ ਹਾਂ, ਉਹਦੇ ਵੱਡੇ ਇਵੈਂਟ ਹੋਏ ਹੈਗੇ, ਚਾਹੇ ਵਿਦੇਸ਼ਾਂ ਦੀ ਗੱਲ ਕੀਤੀ ਜਾਵੇ ਜਾਂ ਇੰਡੀਆ ਦੇ ਵਿੱਚ ਵੀ, ਇੱਕ ਤਿਰੰਗਾ ਆ ਜਿਹੜਾ ਉਹ ਆਪਣੇ ਲੈ ਕੇ ਆਉਂਦਾ। ਐਂਟਰੀ ਜਦੋਂ ਹੁੰਦੀ ਹੈ ਦਿਲਜੀਤ ਦੀ ਤੇ ਪੰਜਾਬੀ ਆ ਗਏ ਹੋਏ, ਬੜਾ ਫੇਮਸ ਉਹਦਾ ਇੱਕ ਡਾਇਲੋਗ ਵੀ ਹੋਇਆ ਤੇ ਉਹ ਕਾਫੀ ਚੱਲਦਾ ਵੀ ਹੈਗਾ। ਤੇ ਕਿਵੇਂ ਦੇਖਦੇ ਹੋ, ਕਿਉਂਕਿ ਜਿਹੜਾ ਆਪਰੇਸ਼ਨ ਸੰਦੂਰ ਹੋਇਆ ਜਾਂ ਜਿਹੜਾ ਵੀ ਜੋ ਕੁਝ ਵੀ ਘਟਿਆ ਹੈਗਾ ਪਿਛਲੇ ਦਿਨਾਂ ਦੇ ਵਿੱਚ, ਤੇ ਉਹ ਰਿਲੀਜ਼ ਟਾਈਮ ਜਿਹੜਾ ਹੈ ਉਹ ਟਾਈਮ ਨਹੀਂ ਸੀਗਾ, ਉਦੋਂ ਦੇ ਹਾਲਾਤ ਅਜਿਹੇ ਨਹੀਂ ਸੀਗੇ ਜਿਵੇਂ ਜੇ ਹੁਣ ਬੰਦ ਹੈ ਜਾਂ ਮੰਗ ਜਿਹੜੀ ਕੀਤੀ ਜਾ ਰਹੀ ਜਿਹੜੀ ਬੰਦ ਕਰਨ ਦੀ, sardaarji three ਦੀ ਮੂਵੀ ਦੀ ਜੇ ਗੱਲ ਕੀਤੀ ਜਾਵੇ।
ਦੇਖੋ, ਬਹੁਤ ਸਾਰੀਆਂ ਫਿਲਮਾਂ ਪਹਿਲਾਂ ਬਣੀਆਂ ਜਿਹਦੇ ਵਿੱਚ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕੀਤਾ, ਔਰ ਮੈਂ ਇਹ ਗੱਲ ਕਵਾਂਗਾ ਕਿ ਸਾਡੇ ਨਰਿੰਦਰ ਮੋਦੀ ਜੀ ਇਮਰਾਨ ਖਾਨ ਦੇ ਬਰਥਡੇ ਤੇ ਤਾਂ ਉੱਥੇ ਜਾ ਕੇ ਆਉਂਦੇ ਪਾਕਿਸਤਾਨ, ਤਾਂ ਫੇਰ ਤਾਂ ਇਹ ਲੋਕ ਜਿਹੜੇ ਵਿਰੋਧ ਕਰ ਰਹੇ ਕਹਿਣ ਪਏ ਨਰਿੰਦਰ ਮੋਦੀ ਨੂੰ ਤੂੰ ਵੀ ਪਾਕਿਸਤਾਨ ਚਲਿਆ ਜਾ। ਸੋ ਇਹ ਕੇਵਲ ਤੇ ਕੇਵਲ ਇੱਕ ਸਿੱਖੀ ਸਰੂਪ ਨੂੰ ਟਾਰਗੇਟ ਕਰਨਾ ਜਾਂ ਇੱਕ ਪੰਜਾਬੀ ਨੂੰ ਟਾਰਗੇਟ ਕਰਨਾ, ਇਹਦੇ ਮਗਰ ਵੱਡੀ ਸਾਜ਼ਿਸ਼ ਹੈ। ਮੈਂ ਇਹ ਕਵਾਂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਆਉਣਗੀਆਂ ਜਿਨ੍ਹਾਂ ਦੇ ਵਿੱਚ ਹੋ ਸਕਦਾ ਕਿ ਆਪਰੇਸ਼ਨ ਸੰਧੂਰ ਤੋਂ ਪਹਿਲਾਂ ਦੀਆਂ ਉਹ ਫਿਲਮਾਂ ਜਿਹੜੀਆਂ ਰਿਕਾਰਡ ਹੋ ਚੁੱਕੀਆਂ ਪਰ ਰਿਲੀਜ਼ ਨਹੀਂ ਹੋਈਆਂ ਹਾਲੇ, ਤੇ ਉਹ ਜੇ ਰਿਲੀਜ਼ ਹੋਣ ਤੇ ਉਹਦਾ ਵਿਰੋਧ ਕਰਨਾ ਇਹ ਬਿਲਕੁਲ ਕਤਈ ਮੂਰਖਤਾਈ ਤੇ ਮੈਂ ਕਹੂੰਗਾ ਛੋਟੇਪਨ ਔਰ ਛੋਟੇ ਹਿਰਦੇ ਵਾਲੇ ਲੋਕ ਇਹ ਕਰ ਰਹੇ ਨੇ। ਜਿਹੜੇ ਲੋਕ ਸਮਝਦਾਰ ਨੇ, ਜਿਹੜੇ ਦੇਸ਼ ਪ੍ਰੇਮੀ ਨੇ, ਜਿਹੜੇ ਲੋਕ ਪਿਆਰ ਪੈਦਾ ਕਰਨਾ ਚਾਹੁੰਦੇ ਨੇ ਦੋਹਾਂ ਦੇਸ਼ਾਂ ਦੇ ਵਿੱਚ, ਲੋਕਾਂ ਦੇ ਵਿੱਚ, ਉਹ ਕਤਈ ਇਹਦਾ ਵਿਰੋਧ ਨਹੀਂ ਕਰਨਗੇ।
ਅੱਛਾ, ਕਿਤੇ ਨਾ ਕਿਤੇ ਆਪਾਂ ਦੇਖੇ ਕਈ ਕਲਾਕਾਰਾਂ ਨੂੰ ਜਿਹੜੇ ਉਧਰ ਕਮੇਡੀਅਨ ਆ, ਜਿਹਨਾਂ ਨੂੰ ਪਛਾਣ ਜਿਹੜੀ ਆ ਉਹ ਸਾਡੀ ਫਿਲਮਾਂ ਨੇ ਦਿੱਤੀ ਹੈਗੀ, ਪੰਜਾਬੀ ਫਿਲਮਾਂ ਦੇ ਵਿੱਚ ਉਹ ਆਏ ਹੈਗੇ, ਚਾਹੇ ਵਿਦੇਸ਼ਾਂ ਦੇ ਵਿੱਚ ਬਣੀਆਂ ਹੋਈਆਂ ਜਾਂ ਇੱਥੇ ਹੈਗੇ ਆ, ਉਹਨਾਂ ਵੱਲੋਂ ਵੀ ਭਾਰਤ ਨੂੰ ਲੈ ਕੇ ਕਿਤੇ ਨਾ ਕਿਤੇ ਟਿੱਪਣੀ ਜਿਹੜੀ ਗਲਤ ਵੀ ਕੀਤੀ ਗਈ ਆ, ਉਹ ਵੀ ਤੁਸੀਂ ਸੁਣਿਆ ਹੋਣਾ ਆ, ਉਹਨੂੰ ਲੈ ਕੇ ਵੀ ਕਿਵੇਂ, ਉਹਨੂੰ ਕਿਵੇਂ ਦੇਖਦੇ ਆ ਫਿਰ?
ਦੇਖੋ, ਇੱਕ ਕਲਾਕਾਰ ਨੇ ਉਹ ਟਿੱਪਣੀ ਕੀਤੀ ਸੀ, ਮੈਂ ਤਾਂ ਕਿਹਾ ਉਹ ਛੋਟੇ ਹਿਰਦੇ ਵਾਲੇ ਲੋਕ ਆ, ਜਿਹੜਾ ਜਿਹੜਾ ਆ ਕੇ ਭਾਰਤ ਦੀਆਂ ਫਿਲਮਾਂ, Punjab ਦੀਆਂ ਫਿਲਮਾਂ ਦੇ ਵਿੱਚ ਆਪਣੀ ਰੋਜ਼ੀ ਰੋਟੀ ਕਮਾ ਕੇ ਜਾ ਕੇ ਫਿਰ ਉਹ ਉਹ ਜਿਹਦਾ ਖਾਵੇ ਉਹਨੂੰ ਭੰਡੇ, ਤੇ ਫਿਰ ਉਹ ਤਾਂ ਮਾੜੀ ਗੱਲ ਹੈ। ਉਹ ਕਹਿੰਦੇ ਹੁੰਦੇ ਆ ਜੇ ਥਾਲੀ ਖਾਣਾ ਉਹਦੇ 'ਚ ਛੇਕ ਕਰਨਾ, ਇਹੋ ਜਿਹੇ ਲੋਕਾਂ ਦਾ ਕੋਈ ਕਿਰਦਾਰ ਨਹੀਂ ਹੁੰਦਾ। ਸੋ ਉਹਨਾਂ ਦੀ ਸਾਨੂੰ ਵੱਡੀ ਗੱਲ ਕਰਨੀ ਨਹੀਂ ਚਾਹੀਦੀ। ਮੈਂ ਕਹੂੰਗਾ ਕਿਰਦਾਰ ਉਹਨਾਂ ਦਾ ਉੱਚਾ ਹੋਇਆ ਕਰਦਾ ਜਿਹੜੇ ਸਾਂਝ ਦੀ, ਪਿਆਰ ਦੀ, ਜਿਹੜੇ ਸਾਡੇ ਗੁਰੂ ਸਾਹਿਬਾਨ ਸਾਨੂੰ ਸਿੱਖਿਆ ਦੇ ਕੇ ਗਏ ਆ ਵੀ ਗਊ ਗਰੀਬ ਦੀ ਰੱਖਿਆ ਕਰਨੀ, ਹਰ ਇੱਕ ਨਾਲ ਪਿਆਰ ਕਰਨਾ ਔਰ ਹਰ ਇੱਕ ਨੂੰ ਜੋੜ ਕੇ ਰੱਖਣਾ। ਸੋ ਉਹ ਜਿਹੜੀ ਉਹ ਉਹਨਾਂ ਸੰਸਕਾਰਾਂ ਤੇ ਚੱਲਦਾ, ਸੋ ਉਸ ਲੋਕ ਨੂੰ ਅਸੀਂ ਉਹਦੀ ਸਰਾਹਨਾ ਵੀ ਕਰਾਂਗੇ। ਔਰ Diljit Dosanjh ਇਹੋ ਜਿਹਾ ਹੀ ਲੜਕਾ ਹੈ ਕਿ ਜਿਹੜਾ ਹਰ ਵਕਤ ਉਹ ਹਿੰਦੁਸਤਾਨੀਆਂ ਨੂੰ, ਭਾਰਤੀਆਂ ਨੂੰ ਵੀ ਪਿਆਰ ਕਰਦਾ ਤੇ Punjab ਨੂੰ ਆਪਣੇ ਨੂੰ, ਜਿੱਥੇ ਦਾ ਉਹ ਜੰਮਪਲ ਹੈ, ਉਹਨੂੰ ਵੀ ਦਿਲੋਂ ਪਿਆਰ ਕਰਦਾ। ਸੋ ਉਸ ਨੌਜਵਾਨ ਦੀ ਜਿੰਨੀ ਸਿਫਤ ਕਰ ਲਈਏ ਥੋੜੀ ਆ, ਉਹਦੇ ਨਾਲ ਡਟ ਕੇ ਖੜੇ।
ਅੱਜ ਫਿਰ ਉਹਨਾਂ ਦੇ ਘਰ, ਜੱਦੀ ਘਰ ਵੀ ਗਏ ਆ, ਕੋਈ ਹੈਗਾ ਪਰਿਵਾਰਕ ਮੈਂਬਰ ਇੱਥੇ ਮਿਲਿਆ ਤੁਹਾਨੂੰ?
ਨਹੀਂ, ਦੇਖੋ, ਅਸੀਂ ਉਹਨਾਂ ਦੇ ਨਗਰ ਦੇ ਬੰਦਿਆਂ ਨੂੰ ਮਿਲੇ ਆ, ਅਜੇ ਜੱਦੀ ਪਰਿਵਾਰ ਦੇ ਮੈਂਬਰ ਕਿਸੇ ਨੂੰ ਨਹੀਂ ਮਿਲੇ, ਕਿਉਂਕਿ ਅਸੀਂ ਇੱਥੇ ਪ੍ਰੋਗਰਾਮ ਬਣਾਇਆ ਸੀਗਾ ਔਰ ਅਸੀਂ ਉਹਨਾਂ ਦੇ ਜਿਹੜੇ ਪਿੰਡ ਦੇ ਲੋਕ ਹੈ ਸਾਰੇ, ਉਹਨਾਂ ਦੀ ਪੰਚਾਇਤ ਹੈ, ਉਹਨਾਂ ਨੂੰ ਇਹ ਭਰੋਸਾ ਦੇ ਕੇ ਚੱਲੇ ਆ ਕਿ ਅਸੀਂ ਸਮੁੱਚੀਆਂ ਜਥੇਬੰਦੀਆਂ ਤੁਹਾਡੇ ਨਾਲ ਡਟ ਕੇ ਖੜੇ ਹਾਂ।
ਹੂੰ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਇੱਕ ਵਾਰੀ ਜ਼ਰੂਰ ਦਿਖਾ ਦਈਏ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਜਿਹੜਾ ਵਫਦ ਹੈ ਅੱਜ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਪਹੁੰਚਿਆ ਹੈ, ਜਿਨ੍ਹਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹਾਂ ਦਾ ਨਾਰਾ ਵੀ ਬੁਲੰਦ ਕੀਤਾ ਹੈ ਤੇ ਹੁਣ ਗ੍ਰਾਮ ਪੰਚਾਇਤ ਨੂੰ ਜ਼ਰੂਰ ਮਿਲੇ ਹੈ, ਪਰ ਕਿਹਾ ਜਾ ਰਿਹਾ ਕਿ ਸ਼ਾਇਦ ਉਹਨਾਂ ਦੇ ਘਰ ਦੇ ਵਿੱਚ ਜਾਂਦੇ ਆ ਉਹਨਾਂ ਦੇ ਪਿਤਾ ਜੀ, ਕਿਉਂਕਿ ਅਕਸਰ ਪਿੰਡ ਦੇ ਵਿੱਚ ਉਹ ਪਿੰਡ ਦੇ ਨਾਲ ਮੋਹ ਕਰਦੇ ਆ, ਪਿੰਡ ਤੋਂ ਬਾਹਰ ਨਹੀਂ ਜਾਂਦੇ ਹੈਗੇ। ਹੁਣ ਪਰਿਵਾਰ ਨੂੰ ਮਿਲਦੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲ ਹੋਊਗੀ। ਪਰ ਭਾਰਤ ਸਰਕਾਰ ਤੋਂ ਮੰਗ ਜ਼ਰੂਰ ਜਿਹੜੀ ਕੀਤੀ ਹੈ ਕਿਸਾਨ ਜਥੇਬੰਦੀਆਂ ਨੇ ਕਿ ਫਿਲਮ ਨੂੰ ਆ ਜਿਹੜਾ ਜਲਦ ਤੋਂ ਜਲਦ ਜਿਹੜਾ ਭਾਰਤ ਦੇ ਵਿੱਚ ਵੀ ਰਿਲੀਜ਼ ਕੀਤਾ ਜਾਵੇ। ਹਨੀ ਦੇ ਨਾਲ ਮਨੀਸ਼ ਬਾਬਾ, P T C news, Dosanjh Kalan, Phillaur.